ਹੁਣ ਸਮਾਂ ਆ ਗਿਆ ਹੈ ਰੋਡ ਤੇ ਜਾਣ ਤੋਂ ਪਹਿਲਾਂ ਪੂਰੀ ਤਰ੍ਹਾਂ ਤਿਆਰ ਹੋਣ ਦਾ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ A three driving simulator, ਜੋ ਕਿ ਬਹੁਤ ਹੀ ਐਡਵਾਂਸ ਕੰਸੋਲ ਹੈ।
ਜਿਹੜੀ ਚੀਜ਼ ਤੁਸੀਂ ਕੀਤੀ ਨਾ, ਇਹ ਬਹੁਤ ਵੱਡੀ ਏ।
ਤੁਹਾਡਾ ਜਿਹੜਾ ਪੂਰਾ ਪ੍ਰੋਡਕਟ ਹੈ, ਇਹਨਾਂ ਦੇ ਫੈਂਟੈਸਟਿਕ ਮੇਕਰ ਸਪੇਸ ਜਾ ਕੇ ਦੇਖਣਾ, it will be a world class product.
ਸਾਡੀ ਜਰਨੀ ਸਟਾਰਟ ਹੁੰਦੀ ਹੈ ਦੋ ਹਜ਼ਾਰ ਤੇਈ ਵਿੱਚ, ਜਦੋਂ ਸਾਡੇ ਸਕੂਲ ਵਿੱਚ ਬਿਜ਼ਨਸ ਬਲਾਸਟਰ ਪ੍ਰੋਗਰਾਮ ਆਉਂਦਾ ਹੈ। ਉਦੋਂ ਹੀ ਮੇਰੀ ਏਜ ਅਠਾਰਾਂ ਦੇ ਕਰੀਬ ਸੀ। ਉਦੋਂ ਮੈਂ ਮੇਰਾ ਵੀ ਮਨ ਕਰਦਾ ਸੀ ਡਰਾਈਵਿੰਗ ਕਰਨ ਦਾ, ਬਟ ਮੇਰੇ ਡੈਡ ਨੇ ਮੈਨੂੰ ਪਰਮਿਸ਼ਨ ਨਹੀਂ ਦਿੱਤੀ। ਫਿਰ ਮੇਰੇ ਵੀ ਮਾਈਂਡ ਵਿੱਚ ਸੀ ਵੀ ਮੈਂ ਡਰਾਈਵਿੰਗ ਕਰਨੀ ਤਾਂ ਹੈ, ਪਰ ਕਿਵੇਂ ਨਾ ਕਿਵੇਂ ਕੀਤੀ ਜਾਵੇ। ਅਤੇ ਫਿਰ ਮੈਂ ਇੱਕ ਇੱਦਾਂ ਦਾ ਕੰਸੋਲ ਬਣਾਉਣ ਬਾਰੇ ਸੋਚਿਆ ਜਿਹਦੇ ਨਾਲ ਆਪਾਂ ਬੜੇ ਸੇਫ ਤਰੀਕੇ ਨਾਲ ਡਰਾਈਵਿੰਗ ਸਿੱਖ ਸਕੀਏ।
ਸਾਨੂੰ ਇਹ ਕੰਸੋਲ ਤਿਆਰ ਕਰਨ ਵੇਲੇ ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਆਈਆਂ। ਮੈਡੀਕਲ ਪੜ੍ਹਾਈ ਕਰਦੇ ਕਰਦੇ ਇਹ ਕੰਸੋਲ ਤਿਆਰ ਕੀਤਾ ਹੈ। ਮੇਰਾ ਇਸ ਵਿੱਚ ਕੰਮ ਕੰਸੋਲ ਮੇਕਿੰਗ ਦਾ ਸੀ, ਇਹਦੀ ਸਟਰਕਚਰ ਕਿਵੇਂ ਤਿਆਰ ਕਰਨੀ। ਤਾਂ ਮੇਰੇ ਪਾਪਾ ਦੀ ਵੈਲਡਿੰਗ ਸ਼ੋਪ ਸੀਗੀ ਅਤੇ ਮੈਨੂੰ ਇਸ ਕੰਮ ਦਾ ਐਕਸਪੀਰੀਅੰਸ ਸੀ। ਕਬਾੜ 'ਚੋਂ ਸਮਾਨ ਇਕੱਠਾ ਕਰਕੇ ਇਹ ਸਟਰਕਚਰ ਤਿਆਰ ਕੀਤੀ।
ਫਿਰ ਸਾਨੂੰ ਸਰਕਾਰ ਵੱਲੋਂ ਸੀਡ ਫੰਡ ਮਿਲਦਾ ਹੈ ਦੋ ਦੋ ਹਜ਼ਾਰ ਰੁਪਏ ਮੇਰੇ ਟੀਮ ਮੈਂਬਰਸ ਨੂੰ, ਅਤੇ ਫਿਰ ਅਸੀਂ ਇਹ ਬ- ਬਣਾਉਣਾ ਸ਼ੁਰੂ ਕਰ ਦਿੰਦੇ ਹਾਂ।
ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਸਾਨੂੰ ਆਈ I T Ropar ਵਿੱਚ ਸੱਦਿਆ ਗਿਆ, ਜਿੱਥੇ ਇੱਕ ਈਵੈਂਟ ਕਰਾਇਆ ਗਿਆ। ਸਾਡਾ ਸਿਮੂਲੇਟਰ ਉਹਨਾਂ ਨੂੰ ਬਹੁਤ ਪਸੰਦ ਹੈ, ਜਿਸ ਕਾਰਨ ਉਹਨੂੰ ਸਾਡੇ ਸਿਮੂਲੇਟਰ ਨੂੰ ਪੰਜ ਲੱਖ ਰੁਪਏ ਫੰਡਿੰਗ ਦਿੱਤੀ ਗਈ ਇੱਕ ਇਨਵੈਸਟਰ ਵੱਲੋਂ ਅਤੇ ਇੱਕ ਲੱਖ ਰੁਪਇਆ ਦੂਸਰੇ ਇਨਵੈਸਟਰ ਵੱਲੋਂ ਫੰਡਿੰਗ ਦਿੱਤੀ ਗਈ।
ਅਸੀਂ ਪੰਜਾਬ ਸਰਕਾਰ ਅਤੇ ਸੀ ਐਮ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਅਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਨੌਕਰੀਆਂ ਲੈਣ ਵਾਲੇ ਨਹੀਂ, ਸਗੋਂ ਦੇਣ ਵਾਲੇ ਬਣ ਸਕਦੇ ਹਾਂ।